ਕਿਸਾਨ ਭਰਾਵੋ, ਝੋਨੇ ਦੇ ਵਿੱਚ ਪਾਣੀ ਇਸ ਵੇਲੇ ਹੈ ਨਹੀਂਗਾ ਤੇ ਮੈਨੂੰ ਵੀ ਤੁਰਨਾ ਝੋਨੇ 'ਚ ਸੌਖਾ ਹੋ ਗਿਆ। ਇੱਕ ਵੀਡੀਓ ਬਣਾ ਰਿਹਾ ਤੁਹਾਡੇ ਵਾਸਤੇ, ਜਿਹੜੇ ਕਿਸਾਨਾਂ ਦੇ ਖੇਤਾਂ ਵਿੱਚ ਪਾਣੀ ਘੱਟ ਖੜਦਾ ਹੈਗਾ ਤੇ ਲੋਹੇ ਦੀ ਆ ਜਾਂਦੀ ਹੈ ਘਾਟ। ਠੀਕ ਹੈ, ਵੈਰਾਈਟੀ ਆਪਾਂ ਫਿੱਟ ਕਰ ਲਈ, ਝੋਨਾ ਆਪਾਂ ਨੇ ਲਾ ਲਿਆ, ਦਵਾਈ ਕੱਖਾਂ ਵਾਲੀ ਪਾ ਲਈ, ਪਹਿਲੀ ਰੇਹ ਵੀ ਪਾਤੀ। ਉਦੋਂ ਬਾਅਦ ਕੁਝ ਦੌੜੀਆਂ ਦੇ ਰੂਪ ਵਿੱਚ ਮੈਂ ਤੁਹਾਨੂੰ ਦਿਖਾਵਾਂ, ਇਹ ਦੇਖੋ ਧਿਆਨ ਦੇ ਨਾਲ, ਕਈ ਜਗ੍ਹਾ ਤੇ ਬੂਟਿਆਂ ਦੇ ਵਿੱਚ ਚਿੱਟਾਪਣ, ਪੀਲਾਪਣ, ਤੁਤੀਆ ਰੰਗਾ ਹੈਗਾ। ਠੀਕ ਹੈ, ਜਿੱਥੇ ਪਾਣੀ ਖੜਦਾ ਜਾਂ ਭਾਰੀ ਮਿੱਟੀ ਆ, ਦੌੜੀਆਂ ਨਹੀਂ ਹੈਗੀਆਂ ਇਸ ਤਰੀਕੇ ਦੀਆਂ, ਉੱਥੇ ਹਰਿਆਲੀ ਬਹੁਤ ਜ਼ਿਆਦਾ ਹੈ। ਜਾਂ ਫਿਰ ਲੋਹੇ ਦੀ ਘਾਟ ਵਾਲੇ, ਲੋਹੇ ਦੀ ਘਾਟ ਜਿਹੜੀ ਹੈਗੀ ਆ ਉਹ ਪਹਿਲੇ ਵੀਹ ਦਿਨ ਦੇ ਵਿੱਚ ਜੇ ਆ ਜਾਂਦੀ ਆ, ਬੂਟਾ ਘੱਟ ਬਣੇਗਾ ਤੇ ਕੱਦ ਘੱਟ ਹੋਵੇਗਾ ਤੇ ਰੰਗ ਨਹੀਂ ਬਣੇਗਾ, ਬੂਟਾ ਕਮਜ਼ੋਰ ਕਮਜ਼ੋਰ ਨਜ਼ਰ ਆਵੇਗਾ, ਪੀਲਾਪਣ ਆਵੇਗਾ। ਇਹਨੂੰ ਠੀਕ ਕਰਨ ਲਈ ਸਤਾਰਾਂ ਪਰਸੈਂਟ H E D P ਲੋਹਾ ਆ ਗਿਆ ਆਪਣੇ ਕੋਲੇ ਮਾਰਕੀਟ 'ਚ, ਉਹਨੂੰ ਡੇਢ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਤੁਸੀਂ ਪਾ ਲੈਣਾ। ਉਹਦੇ ਨਾਲ ਕੁਝ ਵੀ ਪਾਉਣ ਦੀ ਲੋੜ ਨਹੀਂ, ਕੱਲਾ ਯੂਰੀਆ ਪਾਓ ਲੀਟਰ ਦਾ ਦਸ ਗ੍ਰਾਮ। ਠੀਕ ਹੈ, ਭਾਵ ਕਿ ਸੌ ਲੀਟਰ ਪਾਣੀ ਵਿੱਚ ਲੋਹੇ ਦੀ ਮਾਤਰਾ ਡੇਢ ਸੌ ਗ੍ਰਾਮ ਪਏਗੀ। ਤੇ ਫੈਰਸ ਸਲਫੇਟ ਤੁਸੀਂ ਵਰਤ ਸਕਦੇ ਹੋ, ਪਹਿਲਾਂ ਮੈंने ਫਾਰਮੂਲਾ ਕੀਤਾ ਹੋਇਆ, ਬਟ ਜੇ ਰਿਜ਼ਲਟ ਜਲਦੀ ਚਾਹੀਦਾ ਹੈਗਾ, ਦੋ ਸਪਰੇਹਾਂ ਨਾਲ ਕੰਮ ਨਿਬੜ ਜਾਣਾ, ਸਿਰੇ ਲੱਗ ਜਾਣਾ, ਤਾਂ ਤੁਸੀਂ ਇਸ ਪ੍ਰੈਕਟਿਸ ਨੂੰ ਵੀ ਵਰਤ ਸਕਦੇ ਹੋ ਵੀ ਯੂਰੀਆ ਇੱਕ ਕਿਲੋ ਸੌ ਲੀਟਰ ਪਾਣੀ 'ਚ ਤੇ H E D P ਲੋਹਾ ਸਤਾਰਾਂ ਪਰਸੈਂਟ ਵਾਲਾ ਤੁਸੀਂ ਉਸ ਨੂੰ ਯੂਜ਼ ਕਰ ਸਕਦੇ ਹੋ। ਕਈ ਵਾਰ ਨਵੀਆਂ ਚੀਜ਼ਾਂ ਆਉਂਦੀਆਂ, ਹਰ ਜਗ੍ਹਾ ਤੇ ਮਿਲਦੀਆਂ ਨਹੀਂ, ਭੱਜ ਦੌੜੀ ਕਰਨ ਦੀ ਲੋੜ ਨਹੀਂ ਹੈਗੀ। ਨਹੀਂ ਤਾਂ ਫਿਰ ਫੈਰਸ ਸਲਫੇਟ ਇੱਕ ਕਿਲੋ, ਨਿੰਬੂ ਦਾ ਤੀਹ ਗ੍ਰਾਮ ਤੇ ਯੂਰੀਆ ਇੱਕ ਡੇਢ ਕਿਲੋ ਸੌ ਲੀਟਰ 'ਚ ਪਾਓ, ਸਪਰੇਅ ਕਰੋ ਤੇ ਉਦੋਂ ਪੰਜ ਸੱਤ ਦਿਨ ਬਾਅਦ ਦੁਬਾਰਾ ਸਪਰੇਅ ਕਰੋ। ਦੋ ਸਪਰੇਹਾਂ ਦੇ ਨਾਲ ਮਸਲਾ ਹੱਲ ਹੋਣ ਦੇ ਨੇੜੇ ਪਹੁੰਚ ਜੂ।